ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, ਪੀਸੀਆਰ ਤੇ ਇੱਥੇ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਸੀ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ ਪੀਸੀਆਰ ਤੇ।
ਕਿੰਨੀ ਖੁਸ਼ੀ ਹੈ ਕਿ ਤੁਹਾਨੂੰ ਬਈ ਤੇ ਤੁਸੀਂ ਇਹ ਜਾਨ ਬਚਾਈ।
ਖੁਸ਼ੀ ਸਰ। ਸਰ, ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ, ਮੈਂ ਮੈਂ ਤੈਰਨਾ ਵੀ ਜਾਂਦਾ ਸੀ। ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੀ ਜਾਨ ਦਾ ਰਿਸਕ ਲੈ ਕੇ?
ਜਮੀ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ। ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਇਹ ਹੈਗੇ ਸੀ, ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਸੀ ਇੱਥੇ ਨਹਿਰ ਤੇ ਤੁਸੀਂ ਇਕੱਲੇ?
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ।